ਮਿੰਟੂ ਜੀ, ਆਪਾਂ ਖਬਰਾਂ ਹੋਰ ਵੀ ਕਰ ਲਈਏ, ਅਗਲੀ ਖਬਰ ਵੱਲ ਨੂੰ ਚੱਲੀਏ। ਸਲਾਰੀਆ ਦੇ ਇੱਕ ਕਾਲਜ ਦੇ ਵਿੱਚ ਕਹਿੰਦੇ ਬੜਾ ਘਮਸਾਨ ਜਿਹਾ ਪਿਆ ਹੋਇਆ, ਪੇਪਰਾਂ ਦੇ ਨੇੜੇ ਆ ਕੇ ਤੇ ਸਮਾਨ ਹੀ ਚੋਰੀ ਹੋ ਗਿਆ ਜਵਾਕਾਂ ਦਾ। ਇਹ ਕੀ ਚੱਕਰ ਪਿਆ ਉੱਥੇ? ਰਾਖੀਆਂ ਰੁੱਖੀਆਂ ਤਾਂ ਫਿਰ ਕਿਤੇ ਹੀ ਨਹੀਂ ਹੈਗੀਆਂ ਹੁਣ, ਹਨਾ?
ਨਹੀਂ, ਇਹ ਥੋੜਾ ਜਿਹਾ ਮਾਮਲਾ ਜਿਹੜਾ ਉਹ ਟੇਢਾ ਸਭ, ਕਿਉਂਕਿ ਇਹ ਜਿਹੜੇ ਬੱਚੇ ਸੀਗੇ ਇਹਨਾਂ ਨੇ ਪ੍ਰੋਟੈਸਟ ਕੀਤਾ ਸੀਗਾ ਜੂਨ ਜੁਲਾਈ 'ਚ।
ਜੀ।
ਪ੍ਰੋਟੈਸਟ ਇਸ ਗੱਲੋਂ ਕੀਤਾ ਸੀਗਾ ਕਿ ਸਾਨੂੰ ਹੋਸਟਲ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਮਿਲਣੀਆਂ ਚਾਹੀਦੀਆਂ, ਕਿਉਂਕਿ ਜਦੋਂ ਤੁਸੀਂ ਕਿਸੇ ਬੱਚੇ ਤੋਂ ਫੀਸ ਲੈ ਲੈਂਦੇ ਹੋ ਹੋਸਟਲ ਦੀ, ਤਾਂ ਚੰਗਾ ਖਾਣਾ, ਚੰਗਾ ਐਨਵਾਇਰਮੈਂਟ, ਉਹਦੀ ਸਿਕਿਉਰਿਟੀ, ਉਹ ਸਾਰੀ ਇੱਕ ਸਰਵਿਸ ਪ੍ਰੋਵਾਈਡਰ ਦੇ ਤੌਰ ਤੇ ਦੇਣਾ ਤੁਹਾਡੀ ਜ਼ਿੰਮੇਵਾਰੀ ਹੈ ਨਾ।
ਜੀ। ਬਿਲਕੁਲ। ਹੂੰ ਹੂੰ ਤੁਹਾਨੂੰ ਦੇਣੀ ਪੈਂਦੀ ਹੈ ਜੀ। ਬਿਲਕੁਲ।
ਉਹ ਬੱਚੇ ਜਦੋਂ ਪ੍ਰੋਟੈਸਟ 'ਚ ਗਏ, ਹੁਣ ਤੁਹਾਨੂੰ ਪਤਾ ਜਿਹੜੀਆਂ ਪ੍ਰਾਈਵੇਟ ਮੈਨੇਜਮੈਂਟਾਂ ਹੁੰਦੀਆਂ ਨੇ ਉਹਨਾਂ ਨੂੰ ਇਹ ਚੀਜ਼ਾਂ ਬਹੁਤ ਨਾਗਵਾਰ ਗੁਜ਼ਰਦੀਆਂ ਨੇ।
ਹੂੰ। ਬਿਲਕੁਲ।
ਚਲੋ ਉਹ ਤੇ ਵੈਰ ਪੈ ਗਏ ਉਹਨਾਂ ਦੇ।
ਜੀ।
ਉਸ ਵੇਲੇ ਵੀ ਉਹਨਾਂ ਨੇ ਉਸ ਏਰੀਏ ਦੇ ਇੱਕ ਗੁਰਦੁਆਰੇ 'ਚ ਜਾ ਕੇ ਰਾਤ ਕੱਟੀ, ਲੰਗਰ ਛਕਿਆ, ਜੋ ਪ੍ਰਸ਼ਾਸਨ ਸੀਗਾ ਵਿੱਚ ਪਿਆ, ਸਾਰਾ ਕੁਝ ਇਸੇ ਤਰ੍ਹਾਂ ਚੱਲਿਆ ਸਭ।
ਹੂੰ। ਜੀ।
ਬਾਅਦ ਦੇ ਵਿੱਚ ਹਾਈ ਕੋਰਟ ਵੀ ਗਿਆ ਮਾਮਲਾ।
ਹੂੰ।
ਬੱਚੇ ਜਦੋਂ ਘਰਾਂ ਤੋਂ ਪਰਤ ਕੇ ਆਏ ਆ,
ਜੀ।
ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡਾ ਜਿਹੜਾ ਸਮਾਨ ਆ ਉਹ ਬਾ ਹਿਫਾਜ਼ਤ ਉੱਥੇ ਪਿਆ, ਜਾ ਕੇ ਚੁੱਕ ਲਓ ਬਈ।
ਚੁੱਕ ਲਓ ਜੀ।
ਹੁਣ ਜਦੋਂ ਬੱਚੇ ਉੱਥੇ ਆਏ ਨੇ, ਉਹ ਤੇ ਰੋਣ ਲੱਗ ਪਏ। ਉਹ ਕਹਿੰਦੇ ਇੱਥੇ ਤੇ ਬਚਿਆ ਹੀ ਕੱਖ ਨਹੀਂ ਹੈ,
ਹੂੰ।
ਕੱਖ ਵੀ ਹੈ ਨਹੀਂ ਗਾ ਇਹਦੇ।
ਤਾਲੇ ਤੂਲੇ ਸਭ ਤੋੜੇ ਪਏ ਸੀ ਕਹਿੰਦੇ ਨਾ।
ਤਾਲੇ ਟੁੱਟ ਗਏ, ਜਿੱਦਾਂ ਕਿਸੇ ਦਾ ਕੋਈ ਲੈਪਟਾਪ ਪਿਆ ਸੀਗਾ, ਲੈਪਟਾਪ ਗਾਇਬ ਆ।
ਜੀ। ਹੂੰ।
ਜੇ ਕਿਸੇ ਦਾ ਕੋਈ ਪਰਸ ਪਿਆ ਸੀ, ਪਰਸ ਗਾਇਬ ਆ। ਈਵਨ that ਕਿ ਪੜ੍ਹਾਈ ਨਾਲ ਜੁੜੀਆਂ ਚੀਜ਼ਾਂ, ਜਿੱਦਾਂ ਉਹਨਾਂ ਦੀ ਕੋਈ ਨੋਟਿੰਗ ਸੀ, ਜੋ ਆਪਾਂ ਕਹਿੰਦੇ ਨੋਟਸ ਬਣਾਏ ਹੁੰਦੇ ਆ, ਜਾਂ ਕੋਈ ਹੋਰ ਉਹਨਾਂ ਦਾ ਕਹਿ ਲਓ ਕਿ ਜੋ ਕੰਮਕਾਰ ਹੁੰਦਾ ਵਿਦਿਆਰਥੀ ਜੀਵਨ 'ਚ, ਜੋ ਉਹਨਾਂ ਨੇ ਕੀਤਾ ਸੀ ਉਹ ਸਭ ਗਾਇਬ ਆ।
ਕੋਈ ਸਟੱਡੀ ਮਟੀਰੀਅਲ ਵਗੈਰਾ ਜੀ। ਹੂੰ। ਜੀ। ਗਾਇਬ ਹੋ। ਹੂੰ।
ਹੁਣ ਪ੍ਰਸ਼ਾਸਨ ਕਹਿ ਰਿਹਾ ਕਿ ਇਹ ਸਾਡੀ ਜ਼ਿੰਮੇਵਾਰੀ ਆ ਜੀ, ਸਾਡੀ ਜ਼ਿੰਮੇਵਾਰੀ ਆ, ਅਸੀਂ ਇਹ ਸਾਰਾ ਸਮਾਨ ਜਿਹੜਾ ਉਹ ਲੈ ਕੇ ਦੇਵਾਂਗੇ।
ਜੀ।
ਤੇ ਕਮਾਲ ਦੀ ਗੱਲ ਆ ਕਿ ਉੱਥੇ ਜਿਹੜੇ CCTV ਕੈਮਰੇ ਲੱਗੇ ਆ,
ਹੂੰ।
ਉਹ ਕਹੀ ਜਾਂਦੇ ਆ ਕਿ ਬਈ ਇਹ CCTV ਕੈਮਰੇ ਤੇ ਚੱਲਦੇ ਹੀ ਨਹੀਂ ਜਨਾਬ, ਕਿਉਂਕਿ ਉਦਣ ਲਾਈਟ ਹੈ ਨਹੀਂ ਸੀਗੀ ਜਿੱਦਣ ਇਹ ਤਾਲੇ ਟੁੱਟ ਗਏ।
ਹੂੰ। ਬਹੁਤ ਚੰਗੇ ਬਹਾਨੇ ਤੇ ਫਿਰ ਇਸ ਦੇਸ਼ 'ਚ ਬੜੇ ਆ ਨੇ, ਮਿੰਟਾਂ 'ਚ ਕੱਢ ਲੈਂਦੇ।
ਕਮਾਲ ਦੀ ਗੱਲ ਹੈ, ਲਾਈਟ ਉਦਣ, ਹਾਂਜੀ, ਕਹਿੰਦੇ ਜੀ ਉਹ ਉਦਣ ਨਾ ਕੈਮਰੇ ਨਹੀਂ ਸੀ ਚੱਲਦੇ, ਤਾਂ ਕਰਕੇ ਇਹ ਕਾਂਡ ਹੋ ਗਿਆ।
ਹੂੰ।
ਹੱਦ ਹੋ ਗਈ ਆ ਯਾਰ ਤੁਹਾਡੇ ਵਾਲੀ। ਹੁਣ ਉਹ ਪੁਲਿਸ ਵਾਲੇ ਜਾਂ ਪ੍ਰਸ਼ਾਸਨ ਵਾਲੇ ਕਹਿੰਦੇ ਕਿ ਅਸੀਂ ਜੀ ਰਿਕਾਰਡਿੰਗ ਹਾਸਲ ਕਰਾਂਗੇ, ਫਿਰ ਉਸ ਤੋਂ ਬਾਅਦ ਪਤਾ ਲੱਗੂਗਾ ਕਿ ਕਿੰਨਾ ਤੋਂ। ਹੁਣ ਤੇ ਤਾਲੇ ਕਿਹਨਾਂ ਨੇ ਤੋੜੇ?
ਜੀ।
ਹਾਲੇ ਵੀ ਕੋਈ ਹਨੇਰਾ।
ਹੂੰ।
Salaria ਸਾਹਿਬ ਉੱਦਾਂ ਆ ਜਾਂਦੇ ਆ ਟੀਵੀ 'ਚ ਐਡਾਂ ਦੇਣ ਤੇ ਫਲਾਂ ਫਲਾਂ ਫਲਾਂ, ਮੈਂ ਇੱਦਾਂ ਕਰ ਦਿਆਂਗਾ, ਇੱਦਾਂ ਕਰ ਦਿਆਂਗਾ, ਨੇਤਾਗਿਰੀ ਵੱਲ ਵੀ ਮੂੰਹ ਮਾਰਦੇ ਆ।
ਜੀ।
ਆ ਪਿੱਛੇ ਜੇ ਟਿਕਟ ਵਾਸਤੇ ਵੀ ਉਹਨਾਂ ਨੇ ਬੜੀ ਚਾਰਾਜੋਈ ਕੀਤੀ ਆ।
ਹੂੰ।
ਕਹਿਣ ਦਾ ਮਤਲਬ ਇਹ ਹੈ ਕਿ ਜੋ ਉੱਥੇ ਹੋ ਰਿਹਾ ਬਈ ਉਹਦੇ ਤੇ ਜਵਾਬ ਦਿਓ ਤੁਸੀਂ।
ਉਹ ਤੇ ਜਵਾਬ ਦਿਓ, ਬਿਲਕੁਲ।
ਜਵਾਕਾਂ ਦਾ ਸਮਾਨ ਕਿੱਧਰ ਚਲੇ ਗਿਆ?
ਜੀ।
ਉਹ ਕੁੜੀਆਂ ਕੁਝ ਰੋਈਆਂ ਨੇ ਵੇਖ ਕੇ ਕਿ ਸਾਡਾ ਤੇ ਸਮਾਨ ਹੀ ਹੈ ਨਹੀਂ ਇੱਥੇ।
ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਬੱਚੇ ਦਾ ਦਿਲ ਤੇ ਟੁੱਟਦਾ ਹੀ ਹੈ ਨਾ ਸਾਹਿਬ।
ਟੁੱਟਦਾ ਹੀ ਹੈ ਜੀ। ਇੱਕ ਉਹ ਦੱਸ ਵੀ ਰਹੇ ਕਿ ਟਾਈਮ ਵੀ ਉਹਨਾਂ ਦੇ ਪੇਪਰਾਂ ਦਾ, ਸਟੱਡੀ ਦਾ ਨੇੜੇ ਹੈ, ਉਹਦੇ ਕਰਕੇ ਫਿਰ।
ਤੇ ਹੁਣ ਉਧਰ ਸਟੱਡੀ ਨਾਲ ਰਿਲੇਟਡ ਚੀਜ਼ਾਂ ਵੀ ਗਾਇਬ ਨੇ।
ਜੀ।
ਹੁਣ ਅੱਜ ਕੱਲ੍ਹ ਆਪਾਂ ਕੀ ਆ ਕਿ ਹੁਣ ਮੇਰਾ ਇੱਕ ਲੈਪਟਾਪ ਆ, ਜੇ ਇਹਦੇ ਚੋਂ ਮਤਲਬ ਕਿ ਮੈਂ ਦੇਖਾਂ ਤੇ ਮੈਨੂੰ ਲੱਗਦਾ ਕਿ ਮੇਰੀ 8-7 ਸਾਲ ਦੀ ਕਮਾਈ ਆ।
ਜੀ। ਹੂੰ, ਬਿਲਕੁਲ ਜੀ।
ਬਹੁਤ ਸਾਰੀਆਂ ਚੀਜ਼ਾਂ ਇਹਦੇ 'ਚ ਲਿਖੀਆਂ ਪਈਆਂ ਨੇ, ਫਾਈਲਾਂ ਨੇ, ਖਬਰਾਂ ਨਾਲ ਜੁੜੀਆਂ ਨੇ, ਕੁਝ ਸਟੋਰੀਆਂ ਨਾਲ ਜੁੜੀਆਂ ਨੇ, ਮਤਲਬ ਬਥੇਰੀਆਂ ਨੇ।
ਹੁੰਦੀਆਂ ਨੇ ਜੀ। ਜੀ। ਹੂੰ ਹੂੰ। ਹੂੰ।
ਤੇ ਜੇ ਸਭ ਕੁਝ ਗਾਇਬ ਹੋ ਜਾਏ ਯਕਦਮ, ਮੈਂ ਕਿੱਧਰ ਜਾਊਂਗਾ ਉਹਦਾ?
ਜੀ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਉਂਕਿ ਬੈਕਅਪ ਤਾਂ ਆਪਾਂ ਰੱਖੇ ਇਹ ਸੋਚ ਕੇ ਰੱਖਦੇ ਹੀ ਨਹੀਂ ਵੀ ਯਾਰ ਕੱਲ੍ਹ ਨੂੰ ਪਤਾ ਨਹੀਂ ਕੀ ਹੋ ਜਾਏਗਾ।
ਹਾਂ, ਆਪਣੀ ਚੀਜ਼ ਹੈ, ਬਿਲਕੁਲ।
ਜਾਂ ਤਾਂ ਹੋਵੇ ਨਾ ਵੀ ਬੈਕਅਪ ਹੋਵੇ ਕੋਈ, ਆਪਾਂ ਨੂੰ ਪਤਾ ਯਾਰ ਚੀਜ਼ ਚੱਕੀ ਵੀ ਜਾ ਸਕਦੀ ਹੈ।
ਜੀ।
ਤਾਂ ਉਹ ਤਾਂ ਵਿਸਰ ਭੋਲੇ ਸਭ ਕੁਝ ਵਾਪਰਿਆ।
ਹੂੰ।
ਤੇ ਹੁਣ ਉਹ ਕਹਿੰਦੇ ਕਿ ਅਸੀਂ ਜਾਈਏ ਤੇ ਜਾਈਏ ਕਿੱਧਰ? ਸੋ ਬਹੁਤ ਮਾੜੀ ਗੱਲ ਹੈ ਜੀ, ਬਹੁਤ ਮਾੜੀ ਗੱਲ ਹੋਈ ਹੈ।
ਜੀ, ਬਿਲਕੁਲ ਬਿਲਕੁਲ, ਬਹੁਤ ਮਾੜੀ ਹੈ।
ਇਹਨਾਂ ਨੂੰ ਚਾਹੀਦਾ Salaria ਸਾਹਿਬ ਖੁਦ ਨੋਟਸ ਲੈਣ ਇਹਨਾਂ ਚੀਜ਼ਾਂ ਦਾ, ਪਰ ਮੈਨੇਜਮੈਂਟ ਤਾਂ ਆਪ ਜਿਸ ਤਰ੍ਹਾਂ ਦਾ ਰਵੱਈਆ ਰੱਖ ਰਹੀ ਉਹ ਤੇ ਆਪ ਇਸ ਮਾਮਲੇ 'ਚ ਸਵਾਲਾਂ ਦੇ ਘੇਰੇ 'ਚ ਹੈ।
ਇਨਵੋਲਵ ਹੋਣ ਦੇ ਵਿੱਚ, ਬਿਲਕੁਲ। ਹੂੰ। ਜਿਵੇਂ ਉਹ ਕੈਮਰੇ ਕੁਮਰੇ ਕਹਿ ਰਹੇ ਚੱਲ ਨਹੀਂ ਰਹੇ, ਤੇ ਇਹਦਾ ਮਤਲਬ ਕਿ ਸਵਾਲ ਬਣਦਾ ਹੀ ਹੈ ਫਿਰ ਤਾਂ, ਬਿਲਕੁਲ।
ਹਾਂ, ਸਵਾਲਾਂ ਦੇ ਘੇਰੇ 'ਚ ਹੈ ਸਭ।
ਜੀ ਜੀ। ਮਿੰਟੂ ਜੀ, ਇੱਧਰ ਅੰਮ੍ਰਿਤਪਾਲ ਜੀ ਕਹਿ ਰਹੇ ਨੇ ਕਿ ਮਹਾਰਾਜਾ ਸਤੌਜ ਤੋਂ ਚੁਟਕਲੇ ਸੁਣਾ ਰਹੇ ਹੋ। ਬਿਲਕੁਲ, ਉਹ ਚੁਟਕਲੇ ਚਟਕਲੇ ਸੁਣਾ ਕੇ ਸਾਰ ਦਿੰਦੇ ਕੰਮ। ਉਹ ਜਿਸ ਜੀ ਕਹਿ ਰਹੇ ਨੇ ਕਿ Salaria ਵੀ ਹੁਣ ਕੱਟੜ ਇਮਾਨਦਾਰ ਪਾਰਟੀ ਦਾ ਕ੍ਰਾਂਤੀਵੀਰ ਹੈ। ਬਿਲਕੁਲ, ਉਹ ਆਪਣੇ ਆਪਣੇ ਹਿਸਾਬ ਨਾਲ ਚੱਲਦੀ ਰਾਜਨੀਤੀ ਤੇ ਹਰੇਕ ਬੰਦਾ ਮੌਕਾ ਜਿਹਾ ਵੇਖ ਲੈਂਦਾ।